ਜੀ, ਕੀ ਪਰਪਸ ਹੈ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਹੈ?
ਅੱਜ ਦੀ ਮੀਟਿੰਗ, ਅ, ਪਹਿਲਾਂ ਤਾਂ ਤੁਹਾਡਾ ਨਿੱਘੇ ਸੱਦੇ ਤੇ ਪਹੁੰਚਣ ਤੇ ਮੀਡੀਆ ਦਾ ਮੈਂ ਸਵਾਗਤ ਕਰਦਾ। ਅੱਜ ਦੀ ਮੀਟਿੰਗ ਜਿਹੜੀ ਹੈ ਗੁਰੂ ਮਰਦ ਅਮਰਦਾਸ ਅ, ਮਾਰਕੀਟ ਐਸੋਸੀਏਸ਼ਨ ਵੱਲੋਂ ਇਹ ਬੁਲਾਈ ਗਈ ਹੈ। ਉਹਦਾ ਕਾਰਨ ਹੈ, ਅਸੀਂ ਇੱਕ ਇਕੱਤੀ ਤਰੀਕ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਰਾਹੀਂ ਮੀਡੀਆ ਰਾਹੀਂ ਅਸੀਂ ਗੁਹਾਰ ਲਾਈ ਸੀ ਮੰਤਰੀ ਜੀ ਨੂੰ ਕਿ ਸਾਡੀਆਂ ਕੁਝ ਪ੍ਰੋਬਲਮਸ ਨੇ, ਜਿੱਦਾਂ ਕਿ ਇੱਕ ਪਾਰਕਿੰਗ ਦੀ ਪ੍ਰੋਬਲਮ ਹੈ ਬਹੁਤ ਜ਼ਿਆਦਾ, ਤੇ ਰੇਹੜੀ ਫੜੀ ਵਾਲੀ ਪ੍ਰੋਬਲਮ ਸੀਗੀ, ਤੇ ਮਤਲਬ ਫਾਇਰ ਦੀ ਫਾਇਰ ਬ੍ਰਿਗੇਡ ਦੀ ਗੱਡੀ ਨਾ ਆਉਣ ਦੀ, ਇੱਦਾਂ ਦੀਆਂ ਦੋ ਤਿੰਨ ਪ੍ਰੋਬਲਮ ਸੀ। ਤੇ ਅਸੀਂ ਉਹ ਗੁਹਾਰ ਲਾਈ ਸੀ ਮੰਤਰੀ ਜੀ ਨੂੰ, ਤਰਨਪ੍ਰੀਤ ਸਿੰਘ ਸੌਂਦ ਜੀ ਨੂੰ। ਉਹਦੇ ਲਈ ਸਾਨੂੰ ਉਹਨਾਂ ਨੇ ਫੋ ਆਪਣੇ ਬਿਜ਼ੀ ਸ਼ਡਿਊਲ ਚੋਂ ਟਾਈਮ ਕੱਢ ਕੇ ਉਹਨਾਂ ਨੇ ਫੋਨ ਤੇ ਗੱਲ ਕੀਤੀ। ਅੱਜ ਕੱਲ੍ਹ ਦਿੱਲੀ ਨੇ ਉਹ, because ਇੱਥੋਂ ਸਭ ਨੂੰ ਪਤਾ ਵੋਟਾਂ ਚੱਲਦੀਆਂ ਨੇ, ਤੇ ਉਹਨਾਂ ਨੇ ਫੋਨ ਤੇ ਗੱਲ ਹੋਈ ਸਾਡੀ ਐਸੋਸੀਏਸ਼ਨ ਨਾਲ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਮੈਂ ਜਦੋਂ ਵੀ ਖੰਨੇ ਜਲਦੀ ਤੋਂ ਜਲਦੀ ਪਹੁੰਚੂੰਗਾ ਤੇ ਤੁਹਾਡਾ ਜਿਹੜਾ ਸਮੱਸਿਆਵਾਂ ਦਾ ਹੱਲ ਹੈ ਉਹ ਤੁਹਾਡਾ ਪੂਰੀ ਤਰ੍ਹਾਂ ਮੈਂ ਦੁਕਾਨਦਾਰਾਂ ਦਾ ਸਾਥ ਦੇ ਕੇ ਉਹਨਾਂ ਦਾ ਹੱਲ ਕੱਢੂੰਗਾ ਤੇ ਆ ਕੇ ਪੂਰੀ ਤਰ੍ਹਾਂ ਉਹਨਾਂ ਨੂੰ ਮਸਲੇ ਨੂੰ ਮੈਂ ਹੱਲ ਕਰੂੰਗਾ। ਅਸੀਂ ਉਹਦੇ ਅ, ਉਹਦੇ ਰਿਗਾਰਡਿੰਗ ਵੀਰਵਾਰ ਨੂੰ ਦਿੱਤੀ ਸੀ ਕਾਲ ਬੰਦ ਦੀ, ਤੇ ਅਸੀਂ ਹੁਣ ਅੱਜ ਪ੍ਰੈਸ ਦੁਬਾਰਾ ਤਾਂ ਅ, ਕੀਤੀ ਹੈ ਪ੍ਰੈਸ ਕਾਨਫਰੰਸ ਕਿ ਅਸੀਂ ਉਹਨੂੰ ਅਸੀਂ ਹਲੇ ਫਿਲਹਾਲ ਪੋਸਟਪੋਨ ਕਰ ਰਹੇ ਹਾਂ, ਕਿਉਂਕਿ ਸਾਨੂੰ ਆਸ਼ਵਾਸਨ ਮਿਲ ਚੁੱਕਿਆ, ਪੂਰਨ ਆਸ਼ਵਾਸਨ ਮਿਲ ਗਿਆ ਕਿ ਤੁਹਾਡਾ ਹਰ ਇੱਕ ਮਸਲਾ ਅਸੀਂ ਹੱਲ ਕਰਾਂਗੇ। ਅਸੀਂ ਪੰਦਰਾਂ ਸਾਲ ਤੋਂ ਇਸ ਸਮੱਸਿਆ ਲਈ ਜੂਝ ਰਹੇ, ਸਾਡਾ ਕੋਈ ਸੁਣਵਾਈ ਨਹੀਂ ਸੀ ਹੋਈ, ਕਿਸੇ ਨਾਲ ਨਹੀਂ ਹੋਈ, ਪਰ ਮੰਤਰੀ ਜੀ ਨੂੰ ਅ, ਮੰਤਰੀ ਦੀ ਗੱਲ ਸੁਣ ਕੇ ਸਾਨੂੰ ਵੀ ਅੱਛਾ ਲੱਗਿਆ, ਜਿਹੜਾ ਸਾਨੂੰ ਆਸ਼ਵਾਸਨ ਮਿਲਿਆ ਕਿ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਤੇ ਅਸੀਂ ਉਹਦੇ 'ਚ ਅਸੀਂ ਆਪਣਾ ਜਿਹੜਾ ਬੰਦ ਦੀ ਕਾਲ ਹੈ ਉਹਨੂੰ ਪੋਸਟਪੋਨ ਕਰਾਂਗੇ। ਹਲੇ ਫਿਲਹਾਲ ਅਸੀਂ ਉਹਨੂੰ ਟਾਲਤਾ। ਬਾਕੀ ਉਹ ਅਗਲੇ ਜਦੋਂ ਆ ਕੇ ਉਹ ਕਰਵਾਉਣਗੇ ਤੇ ਅਸੀਂ ਉਹਨੂੰ ਫਰਦਰ ਮਤਲਬ ਅੱਗੇ ਆਪਣੀ ਅ, ਜਿਹੜੀ ਮੀਟਿੰਗ ਹੋਊ ਐਸੋਸੀਏਸ਼ਨ ਦੀ, ਉਹਦੇ ਰਾਹੀਂ ਫੈਸਲਾ ਲਵਾਂਗੇ। ਠੀਕ ਹੈ ਜੀ।
ਤੇ ਇਹ ਬਹੁਤ ਵਧੀਆ ਗੱਲ ਹੋ ਗਈ ਹੈ ਕਿ ਮੰਤਰੀ ਸਾਹਿਬ, ਚਲੋ ਪਤਾ ਹੀ ਹੈ ਕਿ ਇਲੈਕਸ਼ਨ ਚੱਲਦੇ ਹੋਏ ਦਿੱਲੀ 'ਚ, ਉੱਥੇ ਬਿਜ਼ੀ ਹੋਣਗੇ। ਬਹੁਤ ਅੱਛੀ ਗੱਲ ਹੈਗੀ ਆ, ਉਹਨਾਂ ਨੇ ਆਸ਼ਵਾਸਨ ਦੇ ਦਿੱਤਾ। ਅਸੀਂ ਤਾਂ ਉਹਨਾਂ ਦੇ ਸੁਪਨੇ ਨੂੰ ਵੀ ਸਾਕਾਰ ਕਰਨਾ ਦੇਖਣਾ ਚਾਹੁੰਦੇ ਹਾਂ ਕਿ ਜਿਹੜਾ ਅ, ਸਾਡੇ ਐਮਐਲਏ ਸਾਹਿਬ ਨੇ ਔਰ ਸਾਡੇ ਸਟੇਟ ਦੇ ਮੰਤਰੀ ਸਾਹਿਬ ਨੇ ਸੁਪਨੇ ਲਿੱਤੇ ਹੈ ਕਿ ਸਾਡੇ ਸ਼ਹਿਰ ਨੂੰ ਨੀਟ ਐਂਡ ਕਲੀਨ ਬਣਾਉਣ ਵਾਸਤੇ, ਅਸੀਂ ਉਹਨੂੰ ਉਹਨਾਂ ਨੂੰ ਸਾਕਾਰ ਕਰਨ ਵਾਸਤੇ ਹੀ ਅਸੀਂ ਇਹ ਮੁੱਦੇ ਚੱਕੇ ਨੇ। ਅਸੀਂ ਚਾਹੁੰਦੇ ਹਾਂ ਕਿ ਗੁਰੂ ਅਮਰਦਾਸ ਮਾਰਕੀਟ ਹੀ ਨਹੀਂ ਕਿ ਕਰਨੈਲ ਸਿੰਘ ਰੋਡ, ਹੁਸ਼ਿਆਰ ਬਾਜ਼ਾਰ, ਮੇਨ ਬਾਜ਼ਾਰ, ਔਰ ਜਿਨ੍ਹਾਂ ਦੇ ਦੁਕਾਨਾਂ ਦੇ ਮੂਹਰੇ ਫੜੀਆਂ ਵੀ ਲੱਗੀਆਂ ਨੇ ਔਰ ਨਜਾਇਜ਼ ਕਬਜ਼ੇ ਨੇ ਅ, ਦੁਕਾਨਦਾਰ ਨੇ ਕੀਤੇ ਹੋਏ ਆ, ਚਾਹੇ ਕੋਈ ਬਾਹਰੋਂ ਲਿਆ ਕੇ ਬ- ਬੈਠੇ ਨੇ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਹਟਾਇਆ ਜਾਵੇ ਔਰ ਸ਼ਹਿਰ ਨੀਟ ਐਂਡ ਕਲੀਨ ਹੋਵੇ। ਜਿਹੜੇ ਕਸਟਮਰ ਬਾਹਰੋਂ ਆਉਂਦੇ ਆ, ਉਹਨਾਂ ਨੂੰ ਸਾਫ਼ ਸੁਥਰਾ ਸ਼ਹਿਰ ਦਿਖੇ, ਔਰ ਸ਼ਹਿਰ 'ਚ ਜਿਹੜੇ ਬਾਹਰੋਂ ਦੁਕਾਨਦਾਰ ਆਉਂਦੇ ਆ ਜਾਂ ਬਾਹਰੋਂ ਕੋਈ ਕਸਟਮਰ ਸਾਡੇ you foreign ਤੋਂ ਵੀ ਆਉਂਦੇ ਆ, ਉਹਨਾਂ ਨੂੰ ਵੀ ਸ਼ਹਿਰ ਸਾਫ਼ ਸੁਥਰਾ ਲੱਗੇ। ਸਾਡੀ ਫਿਰ ਅਸੀਂ ਆਪਣੀ ਐਸੋਸੀਏਸ਼ਨ ਵੱਲੋਂ, ਮੈਂ ਅ, ਕਰਨੈਲ ਸਿੰਘ ਰੋਡ ਤੋਂ ਹੁਸ਼ਿਆਰ ਬਾਜ਼ਾਰ ਚੋਂ, ਮੇਨ ਬਾਜ਼ਾਰ ਵਿੱਚੋਂ ਰੈਡੀਮੇਡ ਐਸੋਸੀਏਸ਼ਨ ਵੱਲੋਂ ਵੀ ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਸ਼ਵਾਸਨ ਦਿੱਤਾ ਹੈਗਾ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।